ਅੱਜ ਕੱਲ੍ਹ ਦੇ ਮੁੰਡੇ ਕੁੜੀਆਂ ਇਹ ਗੱਲ ਕਿਉਂ ਨਹੀਂ ਸੋਚਦੇ ਕਿ ਅਸੀਂ ਆਪਣੇ ਬੱਚਿਆਂ ਨੂੰ ਇਕੱਲੇ ਇਕੱਲੇ ਨਾ ਰਹਿਣ ਦਈਏ? ਕਿਉਂਕਿ ਅੱਜ ਕੱਲ੍ਹ ਮਾਹੌਲ ਇਦਾਂ ਦਾ ਆ ਗਿਆ ਕਿ ਕੋਈ ਵੀ ਜੇ ਕਿਸੇ ਦੇ ਘਰੇ ਪੁੱਤ ਨੇ ਜਨਮ ਲਿਆ ਨਾ, ਤਾਂ ਉਹ ਦੂਜੀ ਵਾਰੀ ਧੀ ਨੂੰ ਨਹੀਂ ਲੈਂਦਾ। ਤੇ ਬਹੁਤ ਮਾਪਿਓ ਇਦਾਂ ਦੇ ਵੀ ਹੈਗੇ ਆ ਕਿ ਜਿਹੜੇ ਇੱਕ ਧੀ ਤੋਂ ਬਾਅਦ ਉਹ ਦੂਜੇ ਬੱਚੇ ਬਾਰੇ ਨਹੀਂ ਸੋਚਦੇ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਕਿ ਅਸੀਂ ਇਹਨਾਂ ਨੂੰ ਪਾਲਣ ਦੇ ਯੋਗ ਨਹੀਂ ਹੈਗੇ, ਜਾਂ ਅੱਜ ਦੀ ਮਹਿੰਗਾਈ ਬੜੀ ਜ਼ਿਆਦੀ ਆ ਕਿ ਅਸੀਂ ਇਹਨਾਂ ਦੇ ਖਰਚੇ ਨਹੀਂ ਪੂਰੇ ਕਰ ਸਕਦੇ। ਸਗੋਂ ਦੀ ਪਹਿਲਾਂ ਵਾਲੇ ਮਾਪਿਓ ਦੇਖੋ, ਜਿਨ੍ਹਾਂ ਨੇ ਤਿੰਨ ਤਿੰਨ ਚਾਰ ਚਾਰ ਬੱਚੇ ਪਾਲੇ ਆ, ਉਦੋਂ ਤਾਂ ਇੰਨੀ ਕਮਾਈ ਵੀ ਨਹੀਂ ਸੀ ਹੁੰਦੀ, ਕਿਉਂਕਿ ਉਦੋਂ ਇੰਨਾ ਤਕਨੀਕੀ ਯੁੱਗ ਨਹੀਂ ਸੀਗਾ। ਅੱਜ ਕੱਲ੍ਹ ਤੇ ਆਪਾਂ ਕਈ ਥਾਵਾਂ ਤੋਂ ਕੰਮ ਕਰ ਕਰਕੇ ਪੈਸੇ ਕਮਾ ਸਕਦੇ ਹਾਂ, ਇੰਨਾ ਰੁਜ਼ਗਾਰ ਦੇ ਸਾਧਨ ਨੇ, ਇੰਨੀਆਂ ਪੜ੍ਹਾਈਆਂ ਲਿਖਾਈਆਂ ਨੇ, ਇੰਨੇ ਵਧੀਆ ਸਕੂਲ ਨੇ, ਤੇ ਆਪਾਂ ਕਿੱਦਾਂ ਵੀ ਆਪਣੇ ਬੱਚਿਆਂ ਨੂੰ ਉਹਨਾਂ ਦਾ ਪਾਲਣ ਪੋਸ਼ਣ ਕਰ ਸਕਦੇ ਹਾਂ। ਪਰ ਆਪਾਂ ਡਰਦੇ ਹਾਂ। ਪਰ ਜੇ ਆਪਾਂ ਉਹਨਾਂ ਮਾਂ ਪਿਓ ਦੇ ਨਾਲ ਆਪਣਾ ਮੁਕਾਬਲਾ ਕਰਦੇ ਹਾਂ ਨਾ, ਤੇ ਆਪਾਂ ਕਹਿੰਦੇ ਹਾਂ ਕਿ ਨਹੀਂ, ਅਸੀਂ ਉਹਨਾਂ ਨਾਲੋਂ ਜ਼ਿਆਦਾ ਵਧੀਆ ਮਾਂ ਪਿਓ ਹਾਂ, ਉਹਨਾਂ ਨੇ ਸਾਡੇ ਇਹ ਸ਼ੌਕ ਨਹੀਂ ਪੂਰੇ ਕੀਤੇ। ਜੇ ਉਹਨਾਂ ਨੇ ਇੱਕ ਬੱਚੇ ਦੇ ਸ਼ੌਂਕ ਨਹੀਂ ਨਾ ਪੂਰੇ ਕੀਤੇ, ਪਰ ਉਹਨਾਂ ਨੇ ਤਿੰਨ ਤਿੰਨ ਬੱਚਿਆਂ ਦੇ ਸ਼ੌਂਕ ਪੂਰੇ ਕੀਤੇ ਸੀ।